ਲੁਧਿਆਣਾ ਦੀ ਅਨੰਨਿਆ ਜੈਨ ਨੇ ਦੇਸ਼ ਭਰ ਵਿੱਚ CUET UG ਚੋਂ ਟੌਪ ਕਰਕੇ ਨਾ ਸਿਰਫ ਆਪਣੇ ਮਾਪਿਆਂ ਦਾ ਸਗੋਂ ਪੂਰੇ ਜ਼ਿਲ੍ਹੇ ਦਾ ਮਾਣ ਵਧਾਇਆ ਹੈ। ਅਨੰਨਿਆ ਦੇ ਪਿਤਾ ਸੀਏ ਨੇ, ਜਦਕਿ ਮਾਂ ਹਾਊਸਵਾਈਫ ਹੈ। ਪੱਖੋਵਾਲ ਰੋਡ ਸਥਿਤ DAV public school ਦੀ ਕਾਮਰਸ ਵਿਦਿਆਰਥਣ ਅਨੰਨਿਆ ਜੈਨ ਨੇ ਕਾਮਨ ਯੂਨੀਵਰਸਿਟੀ ਐਂਟਰੈਂਸ ਟੈਸਟ ਵਿੱਚ ਆਲ ਇੰਡੀਆ ਰੈਂਕ 1 ਪ੍ਰਾਪਤ ਕਰਕੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ ਹੈ। ਇਸ ਵਿਦਿਆਰਥਣ ਨੂੰ ਕਾਂਗਰਸ ਦੇ ਸੂਬਾ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸ਼ਾਹੀ ਇਮਾਮ Punjab ਮੌਲਾਨਾ ਮੁਹੰਮਦ ਉਸਮਾਨ ਲੁਧਿਆਣਵੀ ਨੇ ਵੀ ਵਧਾਈ ਦਿੱਤੀ ਹੈ। ਅਨੰਨਿਆ ਨੇ ਆਪਣੇ ਚੁਣੇ ਹੋਏ ਪੰਜ ਵਿਸ਼ਿਆਂ ਵਿੱਚੋਂ ਚਾਰ ਵਿੱਚ 100% ਅੰਕ ਪ੍ਰਾਪਤ ਕੀਤੇ ਨੇ ਅਤੇ ਦੇਸ਼ ਭਰ ਦੀਆਂ ਕੇਂਦਰੀ ਯੂਨੀਵਰਸਿਟੀਆਂ ਵਿੱਚ ਦਾਖਲੇ ਵਾਸਤੇ ਲਈ ਗਈ ਇਸ ਵਕਾਰੀ ਪ੍ਰੀਖਿਆ ਵਿੱਚ ਬੈਠੇ 10 ਲੱਖ ਤੋਂ ਵੱਧ ਉਮੀਦਵਾਰਾਂ ਨੂੰ ਪਛਾੜ ਦਿੱਤਾ ਹੈ। ਅਨੰਨਿਆ ਦੀ ਅਕਾਦਮਿਕ ਪ੍ਰਤਿਭਾ ਚੰਗੀ ਤਰ੍ਹਾਂ ਜਾਣੀ ਜਾਂਦੀ ਹੈ। ਉਸਨੇ 12ਵੀਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਵਿੱਚ 98.8% ਅਤੇ 10ਵੀਂ ਜਮਾਤ ਵਿੱਚ 97% ਅੰਕ ਪ੍ਰਾਪਤ ਕੀਤੇ ਨੇ। ਆਪਣੀ ਸਫਲਤਾ ਦਾ ਮੰਤਰ ਸਾਂਝਾ ਕਰਦੇ ਹੋਏ ਉਸਨੇ ਆਪਣੀ ਪ੍ਰਾਪਤੀ ਦਾ ਸਿਹਰਾ ਨਿਰੰਤਰ ਸਖਤ ਮਿਹਨਤ, ਪਰਿਵਾਰ ਤੋਂ ਅਟੁੱਟ ਸਮਰਥਨ ਅਤੇ ਅਨੁਸ਼ਾਸਿਤ ਤਿਆਰੀ ਨੂੰ ਦਿੱਤਾ ਹੈ। ਅਨੰਨਿਆ ਦੇ ਪਿਤਾ ਮਾਨਵ ਜੈਨ ਇੱਕ ਚਾਰਟਰਡ ਅਕਾਊਂਟੈਂਟ ਨੇ ਅਤੇ ਮਾਂ ਨੀਤੀ ਜੈਨ ਇੱਕ ਹਾਊਸਵਾਈਫ ਹੈ। ਦਿੱਲੀ ਯੂਨੀਵਰਸਿਟੀ ਤੋਂ ਕਾਮਰਸ ਦੀ ਪੜ੍ਹਾਈ ਕਰਨ ਵਾਲੇ ਆਪਣੇ ਵੱਡੇ ਭਰਾ ਤੋਂ ਪ੍ਰੇਰਿਤ ਹੋ ਕੇ ਅਨੰਨਿਆ ਉਸ ਦੇ ਰਸਤੇ ਤੇ ਚੱਲਣ ਅਤੇ ਦਿੱਲੀ ਯੂਨੀਵਰਸਿਟੀ ਵਿੱਚ ਅਰਥ ਸ਼ਾਸਤਰ ਦੀ ਆਨਰਜ਼ ਡਿਗਰੀ ਹਾਸਲ ਕਰਨ ਦੀ ਯੋਜਨਾ ਬਣਾ ਰਹੀ ਹੈ। ਅਨੰਨਿਆ ਨੇ ਕਿਹਾ ਹੈ ਕਿ ਮੈਂ 1250 ਵਿੱਚੋਂ 1225.93 ਨੰਬਰ ਲਏ ਨੇ। ਮੇਰਾ ਟੀਚਾ ਹਮੇਸ਼ਾ ਦਿੱਲੀ ਯੂਨੀਵਰਸਿਟੀ ਵਿੱਚ ਇਕਨੋਮਿਕਸ ਆਨਰਜ਼ ਪੜ੍ਹਾਈ ਕਰਨਾ ਰਿਹਾ ਹੈ, ਕਿਉਂਕਿ ਇਹ ਮੇਰਾ ਮਨਪਸੰਦ ਵਿਸ਼ਾ ਰਿਹਾ ਹੈ।